A P twenty four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਭਾਜਪਾ ਦੀ ਸ਼ਾਨਦਾਰ ਜਿੱਤ ਤੇ ਖਮਾਣੋ ਵਿੱਚ ਜਸ਼ਨ ਦਾ ਮਾਹੌਲ। ਭਾਰਤੀ ਜਨਤਾ ਪਾਰਟੀ ਨੇ ਅੱਜ ਦਿੱਲੀ ਵਿੱਚ ਆਪਣੀ ਸ਼ਾਨਦਾਰ ਜਿੱਤ ਤੋਂ ਬਾਅਦ ਖਮਾਣੋ ਕਸਬੇ ਵਿੱਚ ਜਸ਼ਨ ਮਨਾਇਆ। ਇਸ ਮੌਕੇ ਭਾਜਪਾ ਮੰਡਲ ਪ੍ਰਧਾਨ ਵਿਵੇਕ ਜੈਨ, ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ ਅਤੇ ਵਿਧਾਨ ਸਭਾ bassipathana ਦੇ ਇੰਚਾਰਜ ਕੁਲਦੀਪ ਸਿੰਘ ਸਿੱਧੂਪੁਰ ਨੇ ਵਰਕਰਾਂ ਨਾਲ ਮਿਲ ਕੇ ਜਿੱਤ ਦਾ ਜਸ਼ਨ ਮਨਾਇਆ। ਇਸ ਮੌਕੇ ਬੋਲਦਿਆਂ ਹਰਬੰਸ ਲਾਲ, ਕੁਲਦੀਪ ਸਿੰਘ ਸਿੱਧੂ ਅਤੇ ਵਿਵੇਕ ਜੈਨ ਨੇ ਸਾਂਝੇ ਤੌਰ ਤੇ ਖੁਸ਼ੀ ਪ੍ਰਗਟ ਕੀਤੀ ਅਤੇ ਕਿਹਾ ਕਿ ਦਿੱਲੀ ਦੇ ਲੋਕਾਂ ਨੇ ਭਾਜਪਾ ਵੱਲੋਂ ਕੀਤੇ ਗਏ ਕੰਮਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਕਾਰਨ ਭਾਜਪਾ ਨੂੰ ਭਾਰੀ ਜਿੱਤ ਮਿਲੀ ਹੈ। ਇਸ ਜਸ਼ਨ ਦੌਰਾਨ ਵਰਕਰਾਂ ਨੇ ਇੱਕ ਦੂਜੇ ਨੂੰ ਲੱਡੂ ਖੁਆਏ ਤਾਂ ਜੋ ਉਹਨਾਂ ਦਾ ਮੂੰਹ ਮਿੱਠਾ ਹੋ ਸਕੇ ਅਤੇ ਜਿੱਤ ਦੀ ਖੁਸ਼ੀ ਵਿੱਚ ਇੱਕ ਦੂਜੇ ਨੂੰ ਵਧਾਈ ਦਿੱਤੀ। ਪੇਸ਼ ਹੈ ap24 ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਭਵਿੱਖ ਆਉਣ ਵਾਲੇ ਸਮੇਂ 'ਚ ਕਿਹੋ ਜਿਹਾ, ਲੋਕ ਕੀ ਉਮੀਦ ਰੱਖਣ ਪੰਜਾਬ ਦੇ ਲੋਕ?
ਕਿਉਂਕਿ ਪੂਰੇ ਦੇਸ਼ ਦੇ ਅੰਦਰ ਨਰਿੰਦਰ ਮੋਦੀ ਜੀ ਦੀਆਂ ਦੇਸ਼ ਪ੍ਰਤੀ ਪਾਲਿਸੀਆਂ ਨੂੰ ਦੇਖਦੇ ਹੋਏ, ਦੇਸ਼ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਦਿੱਲੀ ਦੇ ਲੋਕਾਂ ਨੂੰ ਆਸ ਬੱਝੀ ਆ ਵੀ ਨਰਿੰਦਰ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਦਿੱਲੀ ਬਣਾਈਏ ਤਾਂ ਕਿ ਦਿੱਲੀ ਦਾ ਅਧੂਰਾ ਵਿਕਾਸ ਹੋ ਸਕੇ, ਦਿੱਲੀ ਦੀ ਤਰੱਕੀ ਹੋ ਸਕੇ, ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਹੋ ਸਕੇ।
ਜੀ।
ਅੱਜ ਪੰਜਾਬ ਦੇ ਲੋਕ ਵੀ ਦੇਖ ਰਹੇ ਹੈ, ਦਿੱਲੀ ਦੀ ਜਿੱਤ ਨੂੰ ਲੈ ਕੇ ਪੰਜਾਬ ਦੇ ਲੋਕ ਬੜਾ ਉਤਸ਼ਾਹ ਹੈ। ਉਹ ਚਾਹੁੰਦੇ ਆ ਵੀ ਫਟਾਫਟ ਚੋਣਾਂ ਆਉਣ ਤੇ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਝੰਡਾ।
ਅੱਛਾ, ਅ, ਤੁਸੀਂ ਅ, ਮੰਤਰੀ ਰਹੇ ਹੋ, ਜੇਕਰ ਆਉਣ ਵਾਲੇ ਸਮੇਂ 'ਚ ਵਾਗਡੋਰ ਤੁਹਾਡੇ ਹੱਥ 'ਚ ਆਉਂਦੀ ਆ, ਪੰਜਾਬ ਦਾ ਕਿਹੜਾ ਅਹਿਮ ਕੰਮ ਆ ਜਿਹੜਾ ਤੁਸੀਂ ਅ, ਕਰਨਾ ਲੋਚਦੇ ਹੋ?
ਆਏ ਹਾਂ ਹਾਂ ਪੰਜਾਬ ਦਾ ਮੈਂ ਪਹਿਲੇ ਤੌਰ ਤੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਰੁਜ਼ਗਾਰ ਦੇਣ ਲਈ ਮੈਂ ਆਪਣਾ ਸੰਘਰਸ਼ ਜਾਰੀ ਰੱਖੂੰਗਾ ਕਿ ਉਹਨਾਂ ਦਾ ਭਵਿੱਖ ਸੰਵਰੇ।
ਜੀ। ਜੀ।
ਉਹ ਬੱਚੇ ਪੜ੍ਹਦੇ ਆ, ਡਿਗਰੀਆਂ ਲੈ ਕੇ ਕਾਲਜਾਂ ਚੋਂ ਨਿਕਲਦੇ ਆ, ਕੋਈ ਪੁੱਛਦਾ ਨਹੀਂ, ਆਲੇ ਦੁਆਲੇ ਘੁੰਮੀ ਜਾਂਦੇ ਆ, ਨਸ਼ਿਆਂ 'ਚ ਪੈ ਜਾਂਦੇ ਆ।
ਜੀ।
ਉਹਨਾਂ ਦਾ ਭਵਿੱਖ ਹੈ ਜਿਹੜਾ, ਉਹਨੂੰ ਮੁੱਖ ਰੱਖ ਕੇ ਮੈਂ ਆਪਣੀ ਲੜਾਈ ਜਾਰੀ ਰੱਖੂੰਗਾ। ਉਹਨਾਂ ਵਾਸਤੇ ਹਮੇਸ਼ਾ ਸੰਘਰਸ਼ ਕਰਦਾ ਰਹੂੰਗਾ ਤਾਂ ਕਿ ਸਾਡੇ ਬੱਚਿਆਂ ਦਾ, ਸਾਡੇ ਆਉਣ ਵਾਲੀਆਂ ਸਾਡੇ ਨੌਜਵਾਨ ਪੀੜ੍ਹੀਆਂ ਦਾ ਭਵਿੱਖ ਸੁਧਰ ਸਕੇ।
ਕੀ ਕਹੋਗੇ?
ਅੱਜ ਭਾਰਤੀ ਜਨਤਾ ਪਾਰਟੀ ਦੇ ਇਕੱਲੇ ਇਕੱਲੇ ਵਰਕਰ ਸਾਹਿਬਾਨ, ਭਾਰਤੀ ਜਨਤਾ ਪਾਰਟੀ ਦੇ ਇਕੱਲੇ ਇਕੱਲੇ ਲੀਡਰ ਸਾਹਿਬਾਨ ਤੇ ਅੱਜ ਜਿੱਤ ਦਾ ਤੁਸੀਂ ਦੇਖ ਰਹੇ ਹੋ, ਜਿਹੜੀ ਜਿੱਤ ਦਰਜ ਅੱਜ ਸਤਾਈ ਸਾਲਾਂ ਬਾਅਦ ਦਿੱਲੀ ਦੇ ਉੱਪਰ ਜਿਹੜੀ ਜਿੱਤ ਹੋਈ ਹੈ, ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਦੇ ਨਾਲ ਜਿੱਤ ਹੋਈ ਹੈ। ਦਿੱਲੀ ਦੇ ਜਿਹੜੇ ਅਰਵਿੰਦ ਕੇਜਰੀਵਾਲ, ਜਿਹੜੇ ਕਿ ਝੂਠੀਆਂ ਗਰੰਟੀਆਂ ਦੇ ਨਾਮ ਨਾਲ ਮਸ਼ਹੂਰ ਨੇ ਔਰ ਜਾਣੇ ਜਾਂਦੇ ਨੇ, ਉਹਨਾਂ ਦੇ ਖਿਲਾਫ ਲੋਕਾਂ ਨੇ ਫਤਵਾ ਦਿੱਤਾ। ਉਹਨਾਂ ਦੇ ਝੂਠੀਆਂ ਗਰੰਟੀਆਂ ਦੇ ਖਿਲਾਫ, ਅਰਵਿੰਦ ਕੇਜਰੀ ਦੇ ਝੂਠੀ ਗਰੰਟੀਆਂ ਦੇ ਖਿਲਾਫ ਮੋਹਰ ਲਾਈ, ਅੱਜ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ। ਔਰ ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਦੇ ਇੱਕ ਕਾਰਜਕਰਤਾ ਦੇ ਕੋਲੋਂ ਅਰਵਿੰਦ ਕੇਜਰੀਵਾਲ ਦਾ ਹਾਰ ਜਾਣਾ, ਜਿਹੜਾ ਕਿ ਪ੍ਰਧਾਨ ਮੰਤਰੀ ਦੇ ਵੱਡੇ ਵੱਡੇ ਸੁਪਨੇ ਦੇਖਦਾ ਸੀ ਅਰਵਿੰਦ ਕੇਜਰੀਵਾਲ, ਉਹਦਾ ਹਾਰ ਜਾਣਾ ਭਾਰਤੀ ਜਨਤਾ ਪਾਰਟੀ ਲਈ ਬਹੁਤ ਵੱਡਾ ਸੰਦੇਸ਼।
ਆਉਣ ਵਾਲੇ ਸਮੇਂ 'ਚ ਪੰਜਾਬ ਦੀ ਤਸਵੀਰ ਕਿਹੋ ਜਿਹੀ ਹੋਵੇਗੀ?
ਦੇਖੋ, ਦਿੱਲੀ ਤੋਂ ਬਾਅਦ ਜਿਹੜੀ ਸਿਨੈਰੀਓ ਪੰਜਾਬ ਦਾ ਉਹ ਬਿਲਕੁਲ ਕਲੀਅਰ ਹੈ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਨਵਾਂ ਜੋਸ਼, ਨਵੀਂ ਉਮੀਦ ਜਾਗੀ ਹੈ ਕਿ ਇੱਕੋ ਇੱਕ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ, ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜਾ ਕਿ ਪੰਜਾਬ ਨੂੰ ਸੋਨੇ ਦੀ ਚਿੜੀ ਦੁਬਾਰਾ ਬਣਾ ਸਕਦਾ ਹੈ ਔਰ ਵਿਕਸਿਤ ਦੇਸ਼ ਬਣਾਉਣ ਵਾਸਤੇ ਨਰਿੰਦਰ ਮੋਦੀ ਜੀ ਨੂੰ ਲੋਕਾਂ ਨੇ ਚੁਣਿਆ ਹੈ। ਔਰ ਪੰਜਾਬ ਦੇ ਵਿੱਚ ਜਲਦ ਤੁਸੀਂ ਦੇਖੋਗੇ ਦੋ ਹਜ਼ਾਰ ਸਤਾਈ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਨਿਰੋਲ ਸਰਕਾਰ ਬਣੇਗੀ।
ਪੰਜਾਬ ਦੀ ਵਾਰੀ ਹੈ ਜੀ। ਹੁਣ ਪਹਿਲਾਂ ਹਰਿਆਣਾ ਜਿੱਤ ਹੋ ਗਈ, ਦਿੱਲੀ ਦੀ ਜਿੱਤ ਹੋ ਗਈ, ਪੰਜਾਬ ਦੀ ਜਨਤਾ ਵੀ ਚਾਹ ਰਹੀ ਹੈ ਕਿ ਹੁਣ ਡਬਲ ਇੰਜਨ ਦੀ ਸਰਕਾਰ ਪੰਜਾਬ 'ਚ ਵੀ ਆਵੇ, ਤਾਂ ਪੰਜਾਬ ਦਾ ਜਿਹੜਾ ਨੰਬਰ ਅਠਾਰਵਾਂ ਹੋ ਗਿਆ, ਉਹ ਦੁਬਾਰਾ ਪਹਿਲਾ ਨੰਬਰ ਆਵੇ। ਧੰਨਵਾਦ।